ਮੈਂ ਉਦਣ ਇਹਨੂੰ
ਵੀ ਜਦੋਂ ਮੈਂ ਤੈਨੂੰ ਉਦਣ ਕਿਹਾ ਸੀਗਾ ਕੁੱਤਿਆ, ਤੇ ਉਦਣ ਤੂੰ ਮੇਰੇ ਆਖੇ ਕਿਉਂ ਨਹੀਂ? ਸਿਆਣਾ ਆਖੇ ਨਾ ਵੀ ਪੁੱਤ ਆਹ ਕੰਮ ਨਾ ਕਰੋ, ਆਹ ਕੰਮ ਨਾ ਕਰੋ, ਤੇ ਆਖੇ ਲੱਗ ਜਾਇਆ ਕਰੋ। ਮੈਂ ਕੀ ਕੀਤਾ ਵੀ ਅੱਜ ਤੋਂ ਘੱਟੋ ਘੱਟ 7-8 ਮਹੀਨੇ ਪਹਿਲਾਂ ਇੱਥੇ ਟਾਇਲ ਜੋੜਤੀ। ਟਾਇਲ ਜੋੜਨ ਤੋਂ ਪਹਿਲਾਂ ਅਸੀਂ ਜਦੋਂ ਬੱਜਰੀ ਸਟਾਈ ਤੇ ਆਹ ਮਾਤਾ ਸਾਡੀ, ਮਾਤਾ ਸ਼੍ਰੀ ਵਿਖਾ, ਆਹ ਸਾਡੀ ਮਾਤਾ ਨੇ ਸਮਝਾਇਆ ਸੀ, ਪੁੱਤ ਇਹ ਟਾਇਲ ਤੇਰੇ ਆਉਣੀ ਕੰਮ। ਤੇ ਮੈਂ ਕਿਹਾ ਕੋਈ ਨਹੀਂ ਮਾਤਾ, ਇਹ ਜਦੋਂ ਕੋਠੀ ਪਊਗੀ ਤੇ ਓਨੇ ਚਿਰ ਨੂੰ ਤਾਂ ਆਪਾਂ ਬੱਜਰੀ ਖਤਮ ਕਰ ਦੇਣੀ, ਰੇਤਾ ਖਤਮ ਕਰ ਦੇਣੀ। ਅੱਜ ਉਹ ਟਾਇਲ ਵੇਖ ਲਓ ਵੀ ਮੈਂ ਉਹ ਟਾਇਲ ਕੱਢੀ ਜਾਂਦਾ ਥੱਲਿਓਂ। ਤੇ ਵਾਕਈ ਕਹਿੰਦੇ ਹੁੰਦੇ ਨਾ, ਜਦੋਂ ਕੋਈ ਸਿਆਣਾ ਬੰਦਾ ਕਹਵੇ ਨਾ ਵੀ ਪੁੱਤ ਆਹ ਕੰਮ ਨਾ ਕਰ, ਤੇ ਉਦੋਂ ਕੁਝ ਵਿਚਾਰ ਲਿਆ ਕਰੋ, ਸੋਚ ਲਿਆ ਕਰੋ। ਜੇਕਰ ਮੈਂ ਉਦਣ ਇਹ ਟਾਇਲ ਇੱਥੋਂ ਪਾਸੇ ਕੀਤੀ ਹੁੰਦੀ, 300-400 ਟਾਇਲ ਆ, 300-400 ਟਾਇਲ ਦਾ ਪ੍ਰਾਈਸ ਹੈਗਾ ਘੱਟੋ ਘੱਟ ਵੀ 6000 ਨੂੰ ਟਾਇਲ ਲਾ ਲਓ ਤੁਸੀਂ, ਤੇ 2000 ਦੀ ਟਾਇਲ ਹੈਗੀ ਆ 3000 ਦੀ। ਹੁਣ 3000 ਰੁਪਈਆ ਥੱਲੇ ਨੱਪਿਆ ਪਿਆ ਕੱਢੀ ਜਾਂਦਾ। ਜੇ ਉਦਣ ਕਿਤੇ ਮੱਤ ਨਾ ਮਾਰੀ ਜਾਂਦੀ ਤੇ ਪਤਾ ਲੱਗ ਜਾਂਦਾ ਤੇ ਅੱਜ ਮੈਂ ਸੌਖਾ ਸੀ। ਹੁਣ ਉਹੀ ਦੁੱਗਣਾ ਔਖਾ ਹੋਈ ਜਾਂਦਾ। ਆਹ ਮਾਤਾ ਹੁਣ ਮੈਨੂੰ ਸੁਣਾਈ ਜਾਂਦੀ ਕੋਲੇ ਖੜ ਕੇ।
ਮੈਂ ਉਦਣ ਇਹਨੂੰ
ਵੀ ਜਦੋਂ ਮੈਂ ਤੈਨੂੰ ਉਦਣ ਕਿਹਾ ਸੀਗਾ ਕੁੱਤਿਆ, ਤੇ ਉਦਣ ਤੂੰ ਮੇਰੇ ਆਖੇ ਕਿਉਂ ਨਹੀਂ ਲੱਗਿਆ?
ਕੱਢ ਲੈ, ਕੱਢ ਲੈ।
ਸਮਝ ਗਏ ਕਿ ਨਾ? ਇਸ ਕਰਕੇ ਕਦੀ ਵੀ ਜੇ ਸਿਆਣਾ ਟੋਕੇ, ਖਾਸ ਕਰਕੇ ਸਾਡਾ ਚਾਚਾ ਗੁਰਮੀਤ ਵਰਗਾ ਕੋਈ ਬੰਦਾ ਸਿਆਣਾ ਹੋਵੇ, ਤੇ ਉਸ ਦੇ ਆਖੇ ਜ਼ਰੂਰ ਲੱਗ ਜਾਣਾ ਚਾਹੀਦਾ, ਤਾਂ ਜੋ ਬਾਅਦ ਚ ਤੁਹਾਨੂੰ ਪਛਤਾਉਣਾ ਨਾ ਪਵੇ, ਜਿਵੇਂ ਕਿ ਮੈਨੂੰ ਪਛਤਾਉਣਾ ਪੈ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ। ਘੱਟੋ ਘੱਟ 200-250 ਟਾਇਲ ਇਹਦੇ ਚ ਆ ਪਈ ਆ, ਵੇਖੋ, ਹੈਂ, ਆ ਪਈ ਟਾਇਲ ਤੇ 250-300 ਟਾਇਲ ਮੈਂ ਕੱਢਤੀ। ਪਹਿਲੀ ਗੱਲ ਤਾਂ ਸਾਨੂੰ ਚੇਤਾ ਹੀ ਭੁੱਲ ਗਿਆ, ਆ ਮਾਤਾ ਨੇ ਯਾਦ ਕਰਾਇਆ ਤੇ ਸਾਨੂੰ ਚੇਤਾ ਆਇਆ। ਠੀਕ ਹੈ ਕਿ ਨਹੀਂ? ਤੇ ਆਖੇ ਲੱਗ ਜਿਆ ਕਰੋ, ਸਿਆਣੇ ਬੰਦੇ ਸਿਆਣੇ ਹੀ ਹੁੰਦੇ। ਬਾਕੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕੋਠੀ ਦਾ ਲੁੱਕ ਕਿੱਦਾਂ ਲੱਗਿਆ, ਕਮੈਂਟਾਂ 'ਚ ਜ਼ਰੂਰ ਦੱਸਿਆ ਜੀ।